ਇੱਧਰ ਅੰਬ ਖਾਏ ਜਾ ਰਹੇ ਆ। ਡੈਡੀ ਜੀ ਗੁੱਸਾ ਕਰ ਜਾਂਦੇ ਆ। ਉਹ ਡੈਡੀ ਜੀ ਗੁੱਸਾ ਕਰਨਾ, ਧਿਆਨ ਨਾਲ। ਡੈਡੀ ਜੀ ਕਹਿੰਦੇ ਅੱਜ ਉਡਾ ਹੀ ਦੇਣਾ। ਇੱਧਰ ਪਲੱਸ ਵਨ ਵਾਲੇ ਕਿਆ ਬਣਾ ਰਹੇ ਆ? ਆ ਕੀ ਬਣਾਇਆ ਤੂੰ? ਆ ਗਏ ਸਕੂਟਰੀ ਤੇ। ਚਲੋ ਹੁਣ ਅਸੀਂ ਵੀ ਚੱਲਦੇ ਆ, ਚਲੀਏ ਹੁਣ। ਹੁਣ ਅਸੀਂ ਕਲਾਸ ਵਿੱਚ ਆ ਗਏ ਆ ਤੇ ਇੱਧਰ ਸਾਨੀਆ ਜੀ ਤੇ ਕਨਿਕਾ ਜੀ ਬੈਠੇ ਆ। ਹੈਲੋ ਪਲਵੀ ਜੀ। ਜਸ਼ਿਕਾ ਉੱਧਰ ਸੀਟ ਦੇਖ ਰਿਹਾ, ਮੈਂ ਕਿੱਥੇ ਬੈਠਾ। ਕਹਿੰਦੇ ਕਿ ਉੱਧਰ ਬਹਿੰਦੇ ਆ। ਤੇ ਹੁਣ ਅਸੀਂ ਆ ਗਏ ਆ। ਕਿੱਧਰ ਬਹਿਣਾ ਫੇ? ਉਧਰ ਹੀ ਬਹਿਣਾ ਪੈਣਾ। ਚਲੋ ਬਈ, ਜਿੱਥੇ ਪਹਿਲੇ ਬੈਠੇ ਉੱਥੇ ਬਹਿਣਾ ਪੈਣਾ। ਸਾਨੂੰ ਗੱਲ ਵੀ ਨਹੀਂ ਇੰਨੀ ਆਉਂਦੀ ਜੀ। ਰੁਚਿਕਾ ਜੀ ਆ ਗਏ। ਹੈਲੋ ਰੁਚਿਕਾ, ਹੈਲੋ। ਇੱਧਰ ਪਲੱਸ ਵਨ ਵਾਲੇ ਕਿਆ ਬਣਾ ਰਹੇ ਆ? ਆ ਕੀ ਬਣਾਇਆ ਤੂੰ?
ਅਸੀਂ ਇਹ ਫਰੇਮ ਬਣਾਇਆ ਹੈ ਜੀ ਇਹਦਾ ਫੋਟੋ।
ਉਹ ਸੋਹਣਾ ਆ, ਵੇਸਟ ਮਟੀਰੀਅਲ ਦਾ ਬਣਾ ਰਹੇ ਆ ਸਾਰੇ ਜਾਣੇ ਤੇ ਅਸੀਂ ਦੇਖਣ ਆਏ ਆ ਕੀ ਕਰ ਰਹੇ ਆ ਸਾਰੇ। ਸੋਹਣਾ ਬਣਾਇਆ। ਅੱਛਾ, ਇਹ ਵੀ ਲਾਣੀ ਆ ਇਹਨੂੰ?
ਹਾਂਜੀ।
ਠੀਕ ਆ, ਠੀਕ ਆ, ਫੇਰ ਦੇਖਣ ਆਵਾਂਗੇ ਅਸੀਂ। ਹਾਂਜੀ, ਅੱਜ ਹੈਗਾ ਸੰਡੇ ਤੇ ਅੱਜ ਸੰਡੇ ਥੋੜ੍ਹਾ ਲੇਟ ਸ਼ੁਰੂ ਕੀਤਾ ਸੀ ਕਿਉਂਕਿ ਅਸੀਂ ਲੇਟ ਹੀ ਉੱਠੇ ਹੈਗੇ, ਕਿਉਂਕਿ ਮੈਨੂੰ ਨੀਂਦ ਨੀਂਦ ਬਹੁਤ ਆਈ ਹੋਈ ਸੀ ਤਾਂ ਕਰਕੇ। ਫਿਰ ਹੁਣ ਅਸੀਂ ਦੇਖ ਸਕਦੇ ਮੌਸਮ ਬਾਹਰ ਐਨ ਬੱਦਲ ਵਾਲਾ ਹੋਇਆ, ਪਰ ਮੀਂਹ ਪੈਂਦਾ ਨਹੀਂ ਹੈਗਾ। ਬੱਦਲ ਆ ਜਾਂਦਾ, ਮੀਂਹ ਪੈਂਦਾ ਹੀ ਨਹੀਂ। ਅਤੇ ਮੰਮੀ ਜੀ ਡੈਡੀ ਜੀ ਗਏ ਉਹ ਸ਼ਹਿਰ ਨੂੰ ਬਾਜ਼ਾਰ ਅਤੇ ਘਰੇ ਆ ਅਤੇ ਮੰਮੀ ਜੀ ਸਬਜ਼ੀ ਲੈਣ ਗਏ ਆ। ਪਹਿਲਾਂ ਮੈਨੂੰ ਕਹਿੰਦੇ ਸੀ, ਮੈਂ ਕੰਮ ਕਰਕੇ ਫਿਰ ਥੋੜ੍ਹੀ ਥੱਕ ਗਈ ਸੀ, ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ। ਸੋ ਇਸ ਲਈ ਹੁਣ ਅਸੀਂ ਘਰੇ ਹਾਂ ਅਤੇ ਦੇਖੋ ਕੀ ਕੀ ਲੈ ਕੇ ਆਉਂਦੇ ਆ, ਫਿਰ ਮਿਲਦੇ ਆ ਉਹਨਾਂ ਨਾਲ ਵੀ। ਅਤੇ ਪਹਿਲਾਂ ਉੱਠ ਕੇ ਰੋਟੀ ਪਾਣੀ ਖਾ ਕੇ, ਬਹੁਤ ਲੇਟ ਉੱਠੀ ਮੈਂ, ਇੱਕ ਵਜੇ ਉੱਠੀ ਦੁਪਹਿਰ ਦੇ, ਅਤੇ ਫਿਰ ਦੀ ਲੇਟ ਹੋ ਗਏ ਅਤੇ ਫਿਰ ਉੱਠ ਕੇ ਝਾੜੂ ਪੋਚਾ ਕੀਤਾ। ਅਤੇ ਹੁਣ ਫਿਰ ਮੰਮੀ ਜੀ ਹੁਣ ਗਏ ਆ ਅਤੇ ਫਿਰ ਦੇਖਦੇ ਕੀ ਲਿਆਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਕੀ ਕੀ ਲਿਆਉਂਦੇ ਆ। ਹਲੇ ਮੈਂ ਬੈਠਣ ਹੀ ਲੱਗੀ ਸੀ ਜਦੀ ਡੈਡੀ ਜੀ ਆ ਗਏ, ਮੰਮੀ ਜੀ ਆ ਗਏ। ਦੇਖੀਏ, ਉਹ ਆ ਗਏ ਹੈ। ਉਹ ਧਿਆਨ ਨਾਲ, ਧਿਆਨ ਨਾਲ। ਡੈਡੀ ਜੀ ਕਹਿੰਦੇ ਅੱਜ ਉਡਾ ਹੀ ਦੇਣਾ ਮੰਮੀ ਜੀ ਨੂੰ।
ਹਾਏ ਹਾਏ, ਥੱਕ ਗਈ।
ਲੋ ਜੀ, ਸਬਜ਼ੀ ਲੈ ਆਂਦੀ ਆ, ਦਵਾਈ ਵੀ ਲਿਆਂਦੀ।
ਦਵਾਈ।
ਮੰਮੀ ਜੀ ਠੀਕ ਨਹੀਂ ਹੈਗੀ ਕਿੰਨੇ ਦਿਨਾਂ ਤੋਂ, ਤੇ ਤਾਂ ਹੁਣ ਦਵਾਈ ਵੀ ਲੈ ਕੇ ਆਏ ਨਾਲ।
ਮੈਂ ਸਬਜ਼ੀ ਚੱਕ ਰਹੀ।
ਹੂੰ ਹੁਣ ਮੈਨੂੰ ਆਰਡਰ ਹੋ ਗਿਆ ਵੀ ਸਬਜ਼ੀ ਲੈ ਕੇ ਜਾਈਏ ਅੰਦਰ ਕਿਚਨ ਦੇ, ਤੇ ਸਾਰੇ ਜਣੇ ਜਾ ਰਹੇ ਆ। ਓਹੋ, ਉਹ ਬੱਲੇ ਬੱਲੇ। ਚਲੋ ਹੁਣ ਰੱਖਦੇ ਇਹਨੂੰ ਕਿਚਨ ਦੇ ਵਿੱਚ। ਵੱਜਦੇ ਪੁੱਜਦੇ ਜਾ ਰਹੇ ਆ ਕਿਸੇ ਨਾ ਕਿਸੇ 'ਚ। ਲੋ ਜੀ, ਡੈਡੀ ਜੀ ਨੇ ਪਹਿਲੀ ਆਰਡਰ ਕਰਤਾ ਮੈਨੂੰ, ਆਹ ਦਿਓ ਜੀ, ਆਹ ਫੜੋ। ਓਹੋ, ਮੇਰਾ ਤਾਂ ਪੈਰ ਹੀ ਟੁੱਟ ਗਿਆ, ਲੱਗਾ ਮੇਰਾ ਗਿੱਠੀ 'ਚ। ਗਿੱਠੀ ਕਹਿੰਦੇ ਇਹਨੂੰ।
ਜੋ ਵੀ ਹੈ। ਹਾਂਜੀ, ਅੱਜ ਹੋ ਗਏ ਮੰਮੀ ਜੀ ਬਿਮਾਰ। ਮੰਮੀ ਜੀ ਥੋੜ੍ਹੇ ਦਿਨਾਂ ਤੋਂ ਬਿਮਾਰ ਹੀ ਆ ਤੇ ਹਾਂ, vlog ਤਾਂ ਨਹੀਂ ਪਏ ਤੇ ਮੰਮੀ ਜੀ ਜ਼ਿਆਦਾ ਹੀ ਹੋ ਗਏ ਸੀਗੇ ਨਾ।
ਤਾਂ ਨੀ vlog ਪਾ।
ਉੱਤੋਂ ਡਾਕਟਰ ਨੇ ਦਵਾਈ ਵੀ ਤੇਜ਼ ਦੇ ਦਿੱਤੀ, ਮੰਮੀ ਜੀ ਚੱਕਰ ਖਾਂਦੇ ਫਿਰ। ਅਸੀਂ ਗੱਲ ਆ ਵੀ ਮੰਮੀ ਜੀ ਨੂੰ ਕੀ ਹੋ ਗਿਆ। ਸਵੇਰੇ ਉੱਠੇ ਮੰਮੀ ਜੀ, ਹਾਂ ਮੈਂ ਇਹਨੂੰ ਦੇਖਦੇ ਡਬਲ ਡਬਲ ਆ ਬੰਦੇ। ਮੈਂ ਕਿਹਾ ਲੈ ਮੰਮੀ, ਮੰਮੀ ਡਿੱਗੇ ਫਿਰ। ਮੈਂ ਕਿਹਾ ਪਤਾ ਨਹੀਂ ਕੀ ਪੀ ਲਿਆ, ਮੈਂ ਕਿਹਾ ਕਿਤੇ ਭੰਗ ਭੁੰਗ ਤਾਂ ਨਹੀਂ ਪੀ ਲਈ। ਫਿਰ ਮੰਮੀ ਕਹਿੰਦੀ ਦਵਾਈ ਤੇਜ਼ ਆ, ਉਹ ਮੈਨੂੰ ਚੜ੍ਹ ਗਈ। ਤੇ ਫਿਰ ਮੰਮੀ ਨੂੰ ਬਿਠਾਇਆ, ਫਿਰ ਮੰਮੀ ਤੇ ਹੌਲੀ ਹੌਲੀ ਦੁਪਹਿਰ ਨੂੰ ਉਹਦਾ ਅਸਰ ਉਤਰਿਆ, ਫਿਰ ਠੀਕ ਹੋਏ। ਅਸੀਂ ਤਾਂ ਡਰ ਗਏ। ਮੈਂ ਕਿਹਾ ਮੰਮੀ ਜੀ ਕੀ ਹੋ ਗਿਆ ਤੁਹਾਨੂੰ? ਹੁਣ ਅੱਜ ਬਣਨੀ ਆ, ਅਸੀਂ ਮਸਰੀ ਮੂੰਗੀ ਬਣਾਉਣੀ ਆ। ਪਪੀਤਾ ਲੈ ਕੇ ਆਏ ਆ ਥੋੜ੍ਹੀ ਤਾਕਤ ਲਈ। ਮੰਮੀ ਕਹਿੰਦੇ ਬਿਮਾਰ ਆ, ਅੱਜ ਮਸਰੀ ਮੂੰਗੀ ਬਣਾਵਾਂਗੇ। ਮੈਂ ਕਿਹਾ ਚਲੋ ਠੀਕ ਹੈ, ਬਟ ਇੰਨੀ ਪਸੰਦ ਨਹੀਂ ਬਣਦੀ ਰਹਿੰਦੀ ਤਾਂ ਹਰੇਕ ਦੇ ਘਰੇ ਮਸਰੀ ਮੂੰਗੀ ਚੱਲਦੀ ਜ਼ਿਆਦਾਤਰ।
ਨੌਕਰੀ ਮਸਰੀ ਮੂੰਗੀ ਨੇ ਟੱਬਰ ਦੀ ਸਿਹਤ ਜਿਹੀ ਡਾਊਨ ਕਰਤੀ।
ਹਾਂਜੀ
ਮੇਰੀ ਉੱਦੇ ਸਿਹਤ ਡਾਊਨ ਰਹਿੰਦੀ ਹੈ।
ਹਾਂਜੀ ਹਾਂਜੀ। ਹੁਣ ਮੰਮੀ ਜੀ ਨੇ ਸਾਨੂੰ ਇੱਕ ਗਾਣਾ ਦੱਸਿਆ, ਕਹਿੰਦੇ ਅੱਗੇ ਬੁੜੀਆਂ ਗਾਉਂਦੀਆਂ ਹੁੰਦੀਆਂ ਸੀ, ਤੇਰੀ ਮਸਰੀ ਮੂੰਗੀ ਨੇ ਸਾਡੀ ਸਿਹਤ ਡਾਊਨ ਕਰਤੀ। ਵਾਹ ਮੰਮੀ ਜੀ, ਮੈਂ ਤਾਂ ਖੁਸ਼ ਬੜੀ ਹੋਈ। ਮੈਂ ਕਿਹਾ ਹੈ ਮਸਰੀ ਮੂੰਗੀ ਦਾ ਵੀ ਗਾਣਾ ਹੈਗਾ, ਤੁਸੀਂ ਵੀ ਸਰਚ ਕਰਕੇ ਦੇਖਿਓ ਮਾੜਾ ਜਿਹਾ। ਇਹਦੇ ਅੰਬ ਖਾਏ ਜਾ ਰਹੇ ਆ, ਡੈਡੀ ਜੀ ਗੁੱਸਾ ਕਰ ਜਾਂਦੇ ਆ। ਉਹ ਡੈਡੀ ਜੀ ਗੁੱਸਾ ਕਰ ਗਏ, ਮੰਮੀ ਜੀ ਇੱਧਰ ਹੱਸਦੇ ਹੋਏ। ਹਾਂਜੀ, ਹੁਣ ਮੰਮੀ ਨੇ ਸਾਨੂੰ ਕੰਮ ਸੌਂਪਤਾ, ਕਹਿੰਦੇ ਪਿਆਜ਼ ਕੱਟੋ। ਤੇ ਪਿਆਜ਼ ਬਹੁਤ ਮਹਿੰਗਾ ਹੋ ਗਿਆ ਹੈ ਕਹਿੰਦੇ ਜੀ ਬਾਜ਼ਾਰ 'ਚ। ਬੰਦਾ ਖਾਵੇ ਤਾਂ ਕੀ ਖਾਵੇ, ਸਾਰਾ ਕੁਝ ਮਹਿੰਗਾ ਹੋਈ ਜਾਂਦਾ ਹੈ ਪਤਾ ਨਹੀਂ ਕਿਤੇ। ਤੇ ਸਾਡੇ ਘਰੇ ਇੱਥੇ ਕੁਰਸੀਆਂ ਪਈਆਂ ਆ। ਤੇ ਕੱਲ੍ਹ ਸੀਗੀ ਮੀਟਿੰਗ, ਤੀਆਂ ਦਾ ਮਨਾਉਣਾ ਹੈ, ਇਸ ਕਰਕੇ ਸਾਰੇ ਮੁਹੱਲੇ ਵਾਲੇ ਮੀਟਿੰਗ ਕੀਤੀ ਸੀ ਇੱਥੇ ਸਾਡੇ ਘਰੇ। ਤੇ ਕੱਲ੍ਹ ਮੀਟਿੰਗ ਹੋਈ ਸੀਗੀ ਤੇ ਤਾਂ ਕਰਕੇ ਚੇਅਰਸ ਇੱਥੇ ਪਈਆਂ ਆ। ਤੇ ਤੀਆਂ ਦਾ ਵੀ ਆਉਣ ਲੱਗਾ ਆ ਫੰਕਸ਼ਨ ਤੇ ਉਹ ਸੈਲੀਬ੍ਰੇਸ਼ਨ ਹੋਊਗਾ ਇੱਥੇ ਸਾਡੇ ਘਰੇ। ਤੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਰਹੂਗੀ ਜਿੱਦਾਂ ਜਿੱਦਾਂ ਵੀ ਹੁੰਦਾ ਰਹੂਗਾ। ਤੇ ਹੁਣ ਅਸੀਂ ਕੱਟਦੇ ਹਾਂ ਪਿਆਜ਼, ਨਹੀਂ ਤਾਂ ਮੰਮੀ ਜੀ ਨੇ ਸਾਡਾ ਬਣਾ ਦੇਣਾ ਪਿਆਜ਼। ਹਾਂਜੀ, ਮੈਂ ਕਿਹਾ ਅੱਜ ਤੁਹਾਨੂੰ ਅਸੀਂ ਪਿਆਜ਼ ਕੱਟ ਕੇ ਦਿਖਾਈਏ ਕਿੱਦਾਂ ਕੱਟਿਆ ਜਾਂਦਾ ਆ। ਪਹਿਲਾਂ ਇਹਦੀ ਬੋਦੀ ਜੀ ਉਤਾਰ ਲਓ, ਬੋਦੀ ਤੋਂ ਵੱਢ ਲਓ ਇਹਨੂੰ ਇਸ ਤਰ੍ਹਾਂ। ਤੁਸੀਂ ਵੀ ਸਿੱਖੋ ਕੰਮ ਕਰਨਾ। ਫਿਰ ਇਹਦੇ ਸਿਰ ਨੂੰ ਵੱਢ ਲਓ।
ਸਿਰ ਤਾਂ ਪਹਿਲਾਂ ਹੀ ਵੱਢ ਲਿਆ। ਮੰਮੀ ਜੀ ਅੰਦਰ ਹੱਸਦੇ ਆ, ਮੇਰੀ ਕੁੜੀ ਕੀ ਕਰਦੀ ਪਈ। ਮੰਮੀ ਜੀ, ਮੈਂ ਸਿਖਾਉਂਦੀ ਪਈ ਆ ਸਾਰਿਆਂ ਨੂੰ ਪਿਆਜ਼ ਕਿੱਦਾਂ ਕੱਟੀਦਾ। ਪਹਿਲਾਂ ਇਹਨੂੰ ਇੱਦਾਂ ਛਿੱਲ ਲਓ, ਇੱਦਾਂ ਇੱਦਾਂ ਕਰਕੇ ਸਾਰਾ ਛਿੱਲੜ ਇਹਦਾ ਕੱਢ ਦਿਓ, ਐਨ ਇਹਦਾ ਕਰਕੇ ਕਰ ਦੋ ਕਰ ਦੋ ਇਹਨੂੰ ਨੰਗਾ ਪੁੰਗਾ। ਫਿਰ ਇਹਦੇ ਵਿੱਚ ਆ ਹੋ ਜਾਂਦਾ ਹੈ ਪਤਾ ਨਹੀਂ ਕੀ, ਇਹਨੂੰ ਵੀ ਐ ਕਰਕੇ ਇਹ ਵਿਚਕਾਰ ਜੇ ਇਹਨੂੰ ਕੱਢ ਦੋ। ਮੰਮੀ ਹੱਸਦੇ, ਮੰਮੀ ਕਹਿੰਦੀ ਇਹ ਕੀ ਕਰ ਰਹੀ। ਦੱਸਣਾ ਚਾਹੀਦਾ ਨਾ ਅਸੀਂ ਕੀ ਕਿੱਦਾਂ ਕਰਦੇ ਆ, ਕੀ ਕਰਦੇ ਆ ਨਾ। ਤਾਂ ਹੁਣ ਇਹ ਜਿਹੜਾ ਇਹਨੂੰ ਧੋ ਕੇ ਆਉਂਦੇ ਆ, ਫਿਰ ਅਸੀਂ ਇਹਨੂੰ ਕੱਟਦੇ ਆ। ਮੰਮੀ ਜੀ ਆ ਗਏ ਮੇਰੇ ਕੋਲ, ਹੁਣ ਅਸੀਂ ਮੰਮਾ ਜੀ ਨਾਲ ਗੱਲਾਂ ਕਰਦੇ ਆ। ਹਾਂਜੀ, ਹੁਣ ਅਸੀਂ ਆ ਗਏ ਗੁਰਦੁਆਰੇ ਤੋਂ ਪ੍ਰਸ਼ਾਦ ਮੰਮਾ ਜੀ ਨੂੰ ਦਿੰਦੇ ਹੋਏ। ਲੋ ਮੰਮੀ ਜੀ, ਪ੍ਰਸ਼ਾਦ ਲੈ ਲਓ। ਲੋ ਹੁਣ ਮੰਮੀ ਜੀ ਪ੍ਰਸ਼ਾਦ ਛਕਦੇ ਹੋਏ। ਤੇ ਅਸੀਂ ਗੁਰਦੁਆਰੇ ਜਾ ਕੇ ਆਏ। ਪਹਿਲਾਂ ਬੀਬੀ ਕੋਲ ਗਏ ਸੀਗੇ ਦੁਕਾਨ 'ਤੇ, ਬੀਬੀ ਨੂੰ ਸਮਾਨ ਮੰਗਾਉਣਾ ਸੀਗਾ, ਫਿਰ ਉਹ ਲੈ ਕੇ, ਫਿਰ ਗੁਰਦੁਆਰੇ ਜਾ ਕੇ, ਫਿਰ ਬੀਬੀ ਨੂੰ ਲੈ ਕੇ ਨਾਲ ਫਿਰ ਆਏ। ਹੋਰ ਮੰਮੀ ਜੀ?
ਠੀਕ ਆਂਟੀਆਂ ਆਈਆਂ ਸੀ।
ਅੱਛਾ, ਕੀ ਕਹਿੰਦੇ?
ਬਸ ਗੱਲਾਂ ਹੀ ਕਰਦੇ ਸੀ ਤੀਆਂ ਦੀਆਂ।
ਚਾਰ ਤਰੀਕ ਦਾ ਰੱਖਿਆ ਸੀ, ਚਾਰ ਤਰੀਕ ਨੂੰ ਤੀਆਂ ਦਾ ਮਨਾਉਣਾ ਹੈ ਅਸੀਂ।
ਹੂੰ।
ਤੇ ਅਸੀਂ ਤੁਹਾਨੂੰ ਤਾਂ ਬਲੋਗ ਆ ਹੀ ਜਾਣਾ, ਤੁਸੀਂ ਦੇਖ ਲਿਓ।
ਤਿਆਰੀ ਕਰਦੇ ਪਏ ਸਾਰੇ।
ਹੂੰ, ਸਾਰੇ ਤਿਆਰੀ 'ਚ ਹੀ ਆ ਤੇ ਆਪਣੇ ਘਰੇ ਹੀ ਹੋਣਾ ਹੈ ਸਾਰਾ। ਸਾਡਾ ਵਿਹੜਾ ਖੁੱਲ੍ਹਾ ਹੈ ਨਾ, ਤਾਂ ਕਰਕੇ ਤੇ ਇੱਥੇ ਹੁੰਦਾ।
ਸਾਰੇ ਮਿਲ ਕੇ।
ਹੂੰ, ਪਿਛਲੀ ਵਾਰ ਪਹਿਲੀ ਵਾਰ ਹੋਇਆ ਸੀਗਾ, ਕੀਤਾ ਸੀ, ਤੇ ਆਹ ਦੂਸਰੀ ਵਾਰੀ ਕਰਨਾ ਸੀ।
ਆ ਦੂਸਰੀ ਵਾਰ।